ਨਸ਼ੇ ਨੇ ਉਜਾੜ ਦਿੱਤਾ ਹੈ ਹੱਸਦਾ ਵਸਦਾ ਪਰਿਵਾਰ। ਨਸ਼ੇ ਦੀ ਓਵਰਡੋਜ਼ ਕਾਰਨ ਬੇਸੁੱਧ ਹੋਇਆ ਨੌਜਵਾਨ ਤੇ ਪੁੱਤ ਦੀ ਅਜਿਹੀ ਹਾਲਤ ਦੇਖ ਕੇ ਮਾਂ ਨੂੰ ਆ ਗਿਆ ਹਾਰਟ ਅਟੈਕ। ਜੀ ਹਾਂ, ਇਹ ਮੰਦਭਾਗੀ ਖਬਰ ਜਲੰਧਰ ਦੇ ਸ਼ੀਤਲ ਨਗਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਨਸ਼ੇ ਨੇ ਇੱਕ ਹੱਸਦਾ ਵਸਦਾ ਪਰਿਵਾਰ ਉਜਾੜ ਦਿੱਤਾ ਹੈ। ਨਸ਼ੇ ਦੀ ਓਵਰਡੋਜ਼ ਕਾਰਨ ਇੱਕ ਨੌਜਵਾਨ ਬੇਸੁੱਧ ਹੋ ਜਾਂਦਾ ਹੈ ਤੇ ਆਪਣੇ ਪੁੱਤ ਦੀ ਇਹ ਹਾਲਤ ਦੇਖ ਕੇ ਮਾਂ ਨੂੰ ਹਾਰਟ ਅਟੈਕ ਆ ਜਾਂਦਾ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਸ ਔਰਤ ਦੀ ਪਛਾਣ ਸ਼ਾਰਦਾ ਦੇਵੀ ਦੇ ਤੌਰ ਤੇ ਹੋਈ ਹੈ ਤੇ ਜਿਹੜਾ ਨੌਜਵਾਨ ਨਸ਼ਾ ਕਰਦਾ ਸੀ ਉਸ ਦਾ ਨਾਂ ਪ੍ਰਵੇਸ਼ ਕੁਮਾਰ ਦੱਸਿਆ ਜਾ ਰਿਹਾ ਹੈ, ਜਿਸ ਦੇ ਪਿਤਾ ਦਾ ਨਾਮ ਰਾਮ ਲੁੱਬਾ ਹੈ। ਦੱਸ ਦਈਏ ਕਿ ਪ੍ਰਵੇਸ਼ ਕੁਮਾਰ ਨਸ਼ੇ ਦਾ ਆਦੀ ਸੀ, ਜਿਹੜਾ ਕਿ ਆਮ ਤੌਰ ਤੇ ਰੋਜ਼ ਹੀ ਨਸ਼ਾ ਕਰਦਾ ਸੀ। ਜਦੋਂ ਇਹ ਅੱਜ ਨੌਜਵਾਨ ਬਾਹਰੋਂ ਨਸ਼ਾ ਕਰਕੇ ਆਇਆ ਤਾਂ ਘਰ ਆ ਕੇ ਇਸਨੇ ਹੋਰ ਇੱਕ ਨਸ਼ੇ ਦਾ ਟੀਕਾ ਲਗਾ ਲਿਆ। ਨਸ਼ੇ ਦੀ ਓਵਰਡੋਜ਼ ਉਸ ਨੂੰ ਹੋ ਗਈ ਤੇ ਉਹ ਡਿੱਗ ਪਿਆ ਤੇ ਬੇਹੋਸ਼ ਹੋ ਗਿਆ। ਜਦੋਂ ਆਪਣੇ ਪੁੱਤ ਦੀ ਇਹ ਹਾਲਤ ਉਸਦੀ ਮਾਂ ਨੇ ਦੇਖੀ ਤਾਂ ਉਸਦੀ ਮਾਂ ਨੂੰ ਹਾਰਟ ਅਟੈਕ ਆ ਗਿਆ ਤੇ ਮੌਕੇ ਤੇ ਹੀ ਉਸਦੀ ਮੌਤ ਹੋ ਗਈ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਤੇ ਆਂਢ ਗੁਆਂਢ ਦੇ ਲੋਕਾਂ ਨੇ ਪ੍ਰਵੇਸ਼ ਕੁਮਾਰ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਜਾ ਕੇ ਪ੍ਰਵੇਸ਼ ਕੁਮਾਰ ਦੀ ਵੀ ਮੌਤ ਹੋ ਗਈ ਹੈ। ਦੱਸ ਦਈਏ ਕਿ ਪੁਲਿਸ ਵੀ ਹਸਪਤਾਲ ਪਹੁੰਚ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਪ੍ਰਵੇਸ਼ ਕੁਮਾਰ ਦੀ ਮ੍ਰਿਤਕ ਦੇਹ ਨੂੰ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾਇਆ ਗਿਆ ਹੈ ਤੇ ਹੁਣ ਉਸ ਦਾ ਪੋਸਟਮਾਰਟਮ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪ੍ਰਵੇਸ਼ ਕੁਮਾਰ ਜਿਹੜਾ ਕਿ ਨਸ਼ੇ ਦਾ ਆਦੀ ਸੀ, ਜਿਹੜਾ ਕਿ ਪਹਿਲਾਂ ਵੀ ਨਸ਼ਾ ਕਰਦਾ ਸੀ, ਪਰ ਅੱਜ ਉਸਨੇ ਨਸ਼ਾ ਓਵਰਡੋਜ਼ ਚ ਕਰ ਲਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਪ੍ਰਵੇਸ਼ ਕੁਮਾਰ ਨੇ ਜਦੋਂ ਨਸ਼ੇ ਦਾ ਟੀਕਾ ਲਗਾਇਆ ਤਾਂ ਉਹ ਬੇਸੁੱਧ ਹੋ ਗਿਆ ਤੇ ਫਰਸ਼ ਤੇ ਡਿੱਗ ਪਿਆ ਤੇ ਉਸ ਦੇ ਸਿਰ ਤੇ ਗਹਿਰੀ ਸੱਟ ਲੱਗ ਗਈ, ਜਿਸ ਕਾਰਨ ਉਸ ਦੇ ਸਿਰ ਦੇ ਵਿੱਚੋਂ ਖੂਨ ਨਿਕਲਣ ਲੱਗ ਪਿਆ ਸੀ। ਤੇ ਜਦੋਂ ਪ੍ਰਵੇਸ਼ ਕੁਮਾਰ ਦੀ ਮਾਂ ਸ਼ਾਰਦਾ ਦੇਵੀ ਨੇ ਪ੍ਰਵੇਸ਼ ਦੇ ਸਿਰ ਵਿੱਚੋਂ ਜਿਹੜਾ ਖੂਨ ਨਿਕਲਦਾ ਦੇਖਿਆ ਤਾਂ ਉਸ ਨੂੰ ਹਾਰਟ ਅਟੈਕ ਆ ਗਿਆ ਸੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਹਾਲਾਂਕਿ ਇਹ ਪਹਿਲੀ ਮੌਤ ਨਹੀਂ ਹੈ ਜਿਹੜੀ ਕਿ ਨਸ਼ੇ ਦੇ ਕਾਰਨ ਹੋਈ ਹੈ, ਪਰੰਤੂ ਇਹ ਗੱਲ ਅਚੰਭੀ ਹੈ ਕਿ ਜਦੋਂ ਪੁੱਤ ਦੀ ਤਾਂ ਮੌਤ ਹੋਈ ਹੀ ਹੋਈ ਹੈ, ਪਰ ਜਦੋਂ ਪੁੱਤ ਦੀ ਅਜਿਹੀ ਹਾਲਤ ਉਸ ਦੀ ਮਾਂ ਨੇ ਦੇਖੀ ਤਾਂ ਉਸ ਨੂੰ ਅਚਾਨਕ ਹੀ ਹਾਰਟ ਅਟੈਕ ਆ ਜਾਂਦਾ ਹੈ। ਦੱਸ ਦਈਏ ਕਿ ਸ਼ਾਰਦਾ ਦੇਵੀ ਨੂੰ ਪਹਿਲਾਂ ਅਜਿਹੀ ਕੋਈ ਵੀ ਬਿਮਾਰੀ ਨਹੀਂ ਸੀ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਹਿਲਾਂ ਕਦੀ ਵੀ ਅਜਿਹਾ ਕੋਈ ਲੱਛਣ ਨਹੀਂ ਆਇਆ, ਪਰ ਜਦੋਂ ਉਸਨੇ ਆਪਣੇ ਪੁੱਤ ਦੀ ਹਾਲਤ ਦੇਖੀ ਤਾਂ ਉਸ ਦੇ ਕੋਲੋਂ ਇਹ ਦੇਖਿਆ ਨਾ ਗਿਆ ਤੇ ਉਸ ਨੂੰ ਹਾਰਟ ਅਟੈਕ ਆ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਹੁਣ ਇੱਥੇ ਅਸੀਂ ਇਸ ਤਰ੍ਹਾਂ ਦੇਖ ਰਹੇ ਹਾਂ ਕਿ ਕੋਈ ਪਹਿਲਾ ਨੌਜਵਾਨ ਨਹੀਂ ਹੈ ਜਿਹੜਾ ਕਿ ਨਸ਼ੇ ਦੇ ਨਾਲ ਮਰਿਆ ਹੈ, ਜਿਸ ਦੀ ਮੌਤ ਹੋਈ ਹੈ। ਬਹੁਤ ਸਾਰੇ ਹੋਰ ਵੀ ਨੌਜਵਾਨ ਨੇ ਜਿਹੜੇ ਨਸ਼ੇ ਦੇ ਆਦੀ ਨੇ ਤੇ ਇਹਨਾਂ ਨਸ਼ਿਆਂ ਦੇ ਚੁੰਗਲ ਵਿੱਚ ਐਸਾ ਫਸੇ ਹੋਏ ਨੇ ਕਿ ਜਿਨ੍ਹਾਂ ਦੀ ਜਾਨ ਮਰ ਕੇ ਹੀ ਛੁੱਟਦੀ ਹੈ ਤੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਰੋਂਦੇ ਕੁਰਲਾਉਂਦੇ ਦੇਖੇ ਨਹੀਂ ਜਾਂਦੇ। ਜਿਸ ਤਰ੍ਹਾਂ ਪ੍ਰਵੇਸ਼ ਕੁਮਾਰ ਦੀ ਮਾਤਾ ਜਿਹੜੀ ਕਿ ਸ਼ਾਰਦਾ ਦੇਵੀ, ਉਸ ਦੀ ਵੀ ਮੌਕੇ ਤੇ ਮੌਤ ਹੋ ਗਈ ਹੈ ਤੇ ਪ੍ਰਵੇਸ਼ ਦੀ ਵੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਹੁਣ ਉਸ ਦੀ ਮ੍ਰਿਤਕ ਦੇਹ ਨੂੰ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ ਹੈ ਤੇ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪੁਲਿਸ ਕਹਿੰਦੀ ਹੈ ਕੋਈ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਹੈ ਕਿ ਉਸ ਦੀ ਮੌਤ ਜਿਹੜੀ ਹੈ ਨਸ਼ੇ ਦੀ ਓਵਰਡੋਜ਼ ਦੇ ਕਾਰਨ ਹੀ ਹੋਈ ਹੈ।